ਹਰਿ ਪ੍ਰੇਮ ਪੁਰਖ ਮਨ ਬੁੱਠਾ, ਸਭੇ ਕਾਜ ਸੁਹੇਲੜੇ ਥੀਏ। ਗੁਰ ਨਾਨਕ ਸਤਿਗੁਰ ਤੁਠਾ, ਤੂੰ ਬੇਅੰਤ ਸਰਬ ਕਲ ਪੂਰਾ। ਕਿਛ ਕੀਮਤ ਕਹੀ ਨਾ ਜਾਈ। ਨਾਨਕ ਸ਼ਰਨ ਤੁਮਾਰੀ, ਹਰਿ ਜੀਉ ਭਾਵੈ ਤਿਵੈ ਛੁਡਾਇ। ਜਗ ਅਰਜ ਗੁਪਤੰ ਪੇਸਤੁ, ਦਰਗੋਸ਼ ਕੁਨ ਕਰਤਾਰ। ਹੱਕਾ ਕਬੀਰ ਕਰੀਮ ਤੂੰ, ਬੇਐਬ ਪਰਵਰਦਗਾਰ। ਸਤਿਨਾਮ ਵਾਹਿਗੁਰੂ ਜੀ। ਰਾਗ ਬੈਰਾੜੀ ਮਹੱਲਾ ਪੰਜਵਾਂ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਜਨਾ ਮਿਲ ਹਰਿ ਜਸ ਗਾਇਓ, ਕੋਟ ਜਨਮ ਕੈ ਦੂਖ ਗਵਾਇਓ। ਸੰਤ ਜਨਾ ਮਿਲ ਹਰਿ ਜਸ ਗਾਇਓ, ਕੋਟ ਜਨਮ ਕੈ ਦੂਖ ਗਵਾਇਓ। ਰਹਾਉ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰਿ ਨਾਮ ਦਿਵਾਇਓ। ਸਰਬ ਸੂਖ ਹਰਿ ਨਾਮ ਬਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸਰਬ ਸੂਖ ਹਰਿ ਨਾਮ ਬਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।